ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ
ਅੱਜ ਦੀ ਵੀਡੀਓ ਬਣਾਉਣ ਦਾ ਸਾਡਾ ਮੇਨ ਮਕਸਦ ਹੈ ਵੀ ਜੋ ਪਿਛਲੇ ਦਿਨ ਅਸੀਂ ਵੀਡੀਓ ਪਾਈ ਸੀ, ਉਹਦੇ ਤੇ ਕਈ ਭਰਾਵਾਂ ਨੇ ਕਿਹਾ ਵੀ ਤੂੰ ਇਹ ਵੀਡੀਓ ਡਿਲੀਟ ਕਰ ਦੇ, ਇਹਦੇ ਨਾਲ ਵੀ ਆਪਣੀ ਜਿਹੜੀ ਪੰਚਾਇਤ ਹੈ ਉਹਦੇ ਤੇ ਅਸਰ ਪੈਂਦਾ ਜਾਂ ਪੰਚਾਇਤ ਹੁਣ ਰਲ ਕੇ ਕੰਮ ਕਰ ਰਹੀ ਹੈ ਤੇ ਉਹ ਆਪਣਾ ਪੰਚਾਇਤ ਟੁੱਟਣ ਦਾ ਕਾਰਨ ਬਣ ਸਕਦੀ ਹੈ ਵੀਡੀਓ। ਚਲੋ ਠੀਕ ਹੈ ਜੀ, ਜੇ ਆਪਣੇ ਪਿੰਡ ਤੇ ਕੋਈ ਗੱਲ ਆਉਂਦੀ ਹੈ, ਜੇ ਇਸ ਨਾਲ ਪਿੰਡ ਦਾ ਕੋਈ ਨੁਕਸਾਨ ਹੁੰਦਾ ਤਾਂ ਆਪਾਂ ਉਹ ਵੀਡੀਓ ਇਸ ਪੇਜ ਤੋਂ ਹਟਾਤੀ। ਹੁਣ ਸਾਡਾ ਮੇਨ ਮਕਸਦ ਹੈ ਇਹ ਵੀਡੀਓ ਵੀ ਜੇ ਅਸੀਂ ਤਾਂ ਵੀਡੀਓ ਹਟਾਤੀ ਵੀ ਹੁਣ ਪੰਚਾਇਤ ਹੈ ਜਿਹੜੀ ਉਹ ਰਲ ਕੇ ਕੰਮ ਕਰੇ, ਠੀਕ ਹੈ। ਵੀ ਜੇ ਸਾਡੀ ਵੀਡੀਓ ਨਾਲ ਕੋਈ ਨੁਕਸਾਨ ਹੁੰਦਾ ਸੀ ਉਹ ਅਸੀਂ ਹਟਾਤੀ, ਵੀ ਹੁਣ ਉਹ ਜਿਹੜਾ ਨੁਕਸਾਨ ਵੀ ਕਿਉਂਕਿ ਪਿੰਡ ਤੇ ਗੱਲ ਆ ਗਈ, ਪਿੰਡ ਲਈ ਅਸੀਂ ਇਹੋ ਜਿਹੀਆਂ ਸੌ ਵੀਡੀਓ ਡਿਲੀਟ ਕਰਨ ਲਈ ਤਿਆਰ ਆ। ਹੁਣ ਵੀ ਆਪਾਂ ਮਤਭੇਦ ਇੱਕ ਦੋ ਬੰਦਿਆਂ ਦੇ ਆਪਸ ਵਿੱਚ ਹੁੰਦੇ ਆ, ਮੈਂਬਰਾਂ ਦੇ ਜਾਂ ਕਿਸੇ ਦੇ ਵੀ ਰੱਖ ਲਓ, ਉਹਦਾ ਬੈਠ ਕੇ ਆਪਦਾ ਹੱਲ ਕਰੋ। ਇਹਦੇ ਕਰਕੇ ਵੀ ਜੇ ਤੁਸੀਂ ਆਪਸ ਵਿੱਚ ਮਤਭੇਦ ਦੀ ਖਾਤਰ ਜਿਹੜੇ ਤੁਹਾਨੂੰ ਪੰਜਾਹ ਘਰਾਂ ਨੇ ਮੈਂਬਰ ਚੁਣਿਆ, ਉਹ ਪੰਜਾਹ ਘਰਾਂ ਨੂੰ ਬਲੀ ਦਾ ਬੱਕਰਾ ਨਾ ਬਣਾਓ, ਠੀਕ ਹੈ। ਰਲ ਮਿਲ ਕੇ ਕੰਮ ਕਰੋ, ਜਿਹੜਾ ਵੀ ਚੰਗਾ ਕੰਮ ਹੈ ਚੰਗੇ ਕੰਮ ਨੂੰ ਕੰਮ ਕਰਾਓ। ਜੇ ਕਿਤੇ ਕਿਤੇ ਗਲਤ ਕੰਮ ਕਰ ਰਿਹਾ ਉਹਦਾ ਦੱਸੋ ਭਾਈ ਇਹ ਚੀਜ਼ ਆਏ ਆ ਗਲਤ ਹੈ ਜਾਂ ਕੁਛ ਵੀ ਹੈ, ਉਹ ਅਸੀਂ ਨਹੀਂ ਹੋਣ ਦਿੰਦੇ। ਕੋਈ ਵੀ ਪਿੰਡ ਦਾ ਵਿਕਾਸ ਹੋ ਰਿਹਾ, ਅਸੀਂ ਉਸ ਵਿਕਾਸ ਲਈ ਜਾਂ ਸਾਡੀ ਇਨਸਾਨੀਅਤ ਤੌਰ 'ਤੇ ਜੇ ਲੋੜ ਪੈਂਦੀ ਹੈ ਤੇ ਅਸੀਂ ਤੁਹਾਡੇ ਨਾਲ ਹਾਜ਼ਰ ਹਾਂ। ਬਾਕੀ ਜਿਹੜੀ ਪੰਚਾਇਤ ਹੁੰਦੀ ਹੈ, ਪੰਚਾਇਤ ਜਿੰਨਾ ਚਿਰ ਨਹੀਂ ਚੁਣੀ ਦੀ ਉਨਾ ਚਿਰ ਇਹ ਹੁੰਦਾ ਵੀ ਇਹ ਸਾਡਾ ਮੈਂਬਰ ਹੈ ਜਾਂ ਇਹ ਮੈਂਬਰ ਹੈ, ਇਹਨੂੰ ਵੋਟ ਪਾਉਣੀ ਜਾਂ ਇਹ ਪਾਉਣੀ ਹੈ। ਜਦੋਂ ਪੰਚਾਇਤ ਸਿਲੈਕਟ ਹੋ ਗਈ, ਇੱਕ ਪੰਚਾਇਤ ਬਣ ਗਈ, ਉਹ ਸਾਰੇ ਪਿੰਡ ਦੀ ਸਾਂਝੀ ਪੰਚਾਇਤ ਹੁੰਦੀ ਹੈ। ਉਹਦੇ 'ਚ ਕੋਈ ਨਹੀਂ ਹੁੰਦਾ ਵੀ ਆਹ ਘਰਾਂ ਦਾ ਮੈਂਬਰ ਹੈ ਜਾਂ ਆਹ ਸਰਪੰਚ ਹੈ, ਉਹ ਸਾਰੇ ਪਿੰਡ ਲਈ ਇੱਕ ਯਾਨੀ ਕਿ ਸਾਂਝਾ ਪੰਚਾਇਤ ਬਣ ਜਾਂਦੀ ਹੈ। ਉਹ ਸਾਰੇ ਪਿੰਡ ਨੂੰ ਵੀ ਇੱਕ ਸਮਝ ਕੇ ਇੱਕੋ ਨਿਗਾਹ ਨਾਲ ਸਾਰੇ ਪਿੰਡ 'ਤੇ ਆਪਦਾ ਕੰਮ ਕਰੇ।
ਬਾਕੀ ਆਏ ਆ ਵੀ ਹੁਣ ਜਿਵੇਂ ਮੰਨ ਲਓ ਸਰਕਾਰ ਨੇ ਵਾਰਡ ਸਿਸਟਮ ਬਣਾਇਆ, ਉਹ ਵਾਰਡ ਸਿਸਟਮ ਕਿਉਂਕਿ ਪਹਿਲਾਂ ਮੈਂਬਰਾਂ ਦਾ ਕੰਮ ਸਾਰੇ ਪਿੰਡ 'ਚ ਹੋ ਜਾਂਦਾ ਸੀ ਫਲਾਨਾ ਬੰਦਾ, ਹੁਣ ਉਹਨਾਂ ਨੇ ਵਾਰਡ ਸਿਸਟਮ ਦਾ ਇਹੀ ਬਣਾਇਆ ਨਾ ਵੀ ਬ- ਕੰਮ ਵੰਡਿਆ ਜਾਵੇ।
ਕੰਮ ਵੰਡਿਆ ਜਾਵੇ।
ਬਾਕੀ ਹੁਣ ਪਿੰਡ 'ਚ ਜਿਵੇਂ ਕੰਮ ਚੱਲੀ ਜਾਂਦਾ, ਸਾਰੇ ਪਾਸੇ ਵੰਡ ਕੇ ਕੰਮ ਹੁੰਦਾ, ਕੋਈ ਐ ਨਹੀਂ ਇੱਕ ਪਾਸੇ ਹੋਈ ਜਾਂਦਾ। ਪਰ ਗੱਲ ਐ ਆਉਂਦੀ ਆ ਵੀ ਜਦੋਂ ਹੁਣ ਮੰਨ ਲਓ ਫਿਰਨੀ ਪਾਸ ਹੋਈ ਆ ਹਨਾ, ਫਿਰਨੀ ਬਣਦੀ ਆ, ਫਿਰਨੀ ਉੱਥੋਂ ਲੈ ਕੇ ਮੰਨ ਲਓ ਜਿੰਨੀ ਵੀ ਹੈਗੀ ਆ, ਸਾਰੇ ਜਿਹੜੇ ਪਿੰਡ ਦੇ ਵਿਚਾਲੇ ਬੈਠੇ ਉਹਨਾਂ ਨੂੰ ਹਲੇ ਘੱਟ ਚਲੋ ਉਹ ਹੋਣਾ, ਪਰ ਸਾਨੂੰ ਪਤਾ ਵੀ ਜਦੋਂ ਮੀਂਹ ਪੈ ਜਾਂਦਾ ਸਾਨੂੰ ਗੱਡੀਆਂ ਸਾਡੀਆਂ ਟੱਪਦੀਆਂ ਨਹੀਂ।
ਹੂੰ
ਦੂਜੀ ਗੱਲ ਸਾਡੇ ਬੱਚੇ ਜਾਂਦੇ ਆ, ਸਾਨੂੰ ਡਰਾਈਵਰ ਪਹਿਲਾਂ ਫੋਨ ਕਰ ਦਿੰਦੇ ਆ ਬਈ ਮੀਂਹ ਪੈ ਗਿਆ ਵੀ ਐਂ ਕਰ ਉਰਲੇ ਪਾਸੇ ਲਿਆ ਕੇ ਚੜਾ ਦਿਓ ਵੀ ਗਾਂਹ ਵੈਨ ਆਈ ਤਾਂ ਵੈਨ ਖੁੱਭ ਜੂਗੀ। ਸਾਡਾ ਆਪਸ ਵੀ ਕਿਉਂ ਬਾਣਾ ਚ ਘਾਰੇ ਪੈਂਦੇ ਆ, ਫਿਰ ਅਗਲਾ ਵੱਟ ਬੰਨਦਾ, ਫਿਰ ਦੂਜਾ ਬੰਨਦਾ, ਘਾਰੇ ਬੰਨਣ ਨਾਲ ਗਾਂਹ ਕਿਸੇ ਨਾ ਕਿਸੇ ਪਾਸੇ ਦਫਾੜ ਹੀ ਪੈਂਦਾ, ਜਿੱਥੇ ਘਾਰਾ ਪੈਂਦਾ ਅਗਲੇ ਦਾ ਨੁਕਸਾਨ ਵੀ ਹੁੰਦਾ।
ਸਾਰੇ ਬੰਦੇ ਨੁਕਸਾਨ।
ਕੋਈ ਇਹ ਗੱਲ ਨਹੀਂ ਵੀ ਨੁਕਸਾਨ ਨਹੀਂ ਹੁੰਦਾ। ਵੀ ਜੇ ਕੋਈ ਕੰਮ ਹੁੰਦਾ ਪਿੰਡ ਦਾ, ਜੇ ਚੰਗਾ ਹੁੰਦਾ, ਤੁਸੀਂ ਸਾਰੀ ਪੰਚਾਇਤ ਹੋ, ਤੁਸੀਂ ਸਤਿਕਾਰਯੋਗ ਹੋ, ਤੁਹਾਡਾ ਸਾਰਿਆਂ ਦਾ ਨਾਂ ਹੀ ਲੱਗਣਾ। ਅਗਲੇ ਨੇ ਐਂ ਕਹਿਣਾ ਵੀ ਉਦੋਂ ਫਲਾਨੇ ਫਲਾਨੇ ਮੈਂਬਰ ਸੀਗੇ ਜਦੋਂ ਆਹ ਕੰਮ ਹੋਇਆ। ਵੀ ਬਾਕੀ ਜੇ ਹੁਣ ਸਾਰੇ ਪਾਸੇ ਕੰਮ ਚੱਲੀ ਜਾਂਦਾ, ਹੁਣ ਇੱਧਰ ਪਿੱਛੇ ਆ ਮੁੰਡੇ ਆਪਣਾ ਲਿਆਜੀ ਹਰਨੇਕ, ਉਹਦਾ ਵਿਚਾਰੇ ਦੀ ਡੈਥ ਹੋਈ, ਉਹਦੀ ਮ੍ਰਿਤਕ ਦੇਹ ਫਿਰਨੀ ਉੱਤੋਂ ਦੀ ਨਹੀਂ ਟੱਪੀ, ਵਿਚਾਲ ਦੀ ਪਿੰਡ ਦੇ ਵਿਚਾਲ ਦੀ ਲਿਜਾਣੀ ਪਈ, ਕਿਉਂਕਿ ਫਿਰਨੀ ਉੱਤੇ ਚੱਲ ਹੀ ਐਡੇ ਵੱਡੇ ਸੀ ਵੀ ਇੱਕ ਗੱਡੀ ਦਾ ਕੀ ਤੁਰ ਕੇ ਵੀ ਨਹੀਂ ਟੱਪਿਆ ਜਾਂਦਾ ਸੀ। ਫਿਰ ਪਹਿਲਾਂ ਭਰਨਾ ਦਾ ਦੇਖਿਆ, ਫਿਰ ਜਦੋਂ ਪਤਾ ਲੱਗਿਆ ਨਹੀਂ ਲੋਟ ਆਉਂਦਾ, ਫਿਰ ਐਂ ਹੋ ਗਿਆ ਵੀ ਚੱਲ ਪਿੰਡ ਦੇ ਵਿਚਾਲ ਦੀ ਲੈ ਜਾਓ। ਤੇ ਇੰਨਾ ਬੁਰਾ ਹਾਲ ਆ ਫਿਰਨੀ ਤੇ ਵੀ ਜੇ ਆਪਾਂ ਐਂ ਕਹਿੰਦੇ ਆ ਵੀ ਜੇ ਸਾਡੀ ਕਿਤੇ ਲੋੜ ਆ, ਕਿਸੇ ਵਹੀਕਲ ਦੀ ਲੋੜ ਆ, ਸਾਨੂੰ ਟਰੈਕਟਰ ਦੀ ਲੋੜ ਆ, ਗੱਡੀ ਦੀ ਲੋੜ ਆ, ਅਸੀਂ ਹਰੇਕ ਥਾਂ ਹਾਜ਼ਰ ਆ। ਐ ਨਹੀਂ ਵੀ ਅਸੀਂ ਕਹਿੰਦੇ ਵੀ ਤੁਹਾਨੂੰ ਇਕੱਲਿਆਂ ਤੇ ਛੱਡਤਾ ਤੇ ਹੁਣ ਤੁਸੀਂ ਕੰਮ ਕਰੋ, ਅਸੀਂ ਤੁਹਾਡੇ ਨਾਲ ਆ ਹਰੇਕ ਕੰਮ ਤੇ, ਹਰੇਕ ਭਾਵੇਂ ਅੱਧੀ ਰਾਤ ਨੂੰ ਫੋਨ ਮਾਰਿਓ, ਫੇਰ ਕਿਉਂ ਵੀ ਜੇ ਅਸੀਂ ਨਾ ਆਏ। ਹਾਂ, ਸਾਨੂੰ ਤਾਂ ਆਪ ਆਏ ਆ ਵੀ ਸਾਡੇ ਪਿੰਡ 'ਚ ਵਿਕਾਸ ਹੋਵੇ, ਅਸੀਂ ਵਿਕਾਸ ਦੀਆਂ ਵੀਡੀਓਆਂ ਪਾ ਕੇ ਅਸੀਂ ਦੂਜੇ ਪਿੰਡ ਵੇਖ ਕੇ ਐਂ ਕਹਿੰਦੇ ਆ ਵੀ ਸਾ- ਇਹੋ ਜਿਹਾ ਆਪਣਾ ਪਿੰਡ ਹੋਵੇ, ਤੇ ਕਿੱਥੇ ਆਪਾਂ ਨੂੰ ਵੀ ਐਂ ਦੂਜੇ ਪਿੰਡ ਦੇ ਆ ਕੇ ਕਹਿਣ ਵੀ ਇਹੋ ਜਿਹਾ ਸਾਡਾ ਪਿੰਡ ਹੋਵੇ, ਅਸੀਂ ਇਹੋ ਜਿਹੀਆਂ ਵੀਡੀਓ ਪਾ ਕੇ। ਸਾਡਾ ਵੀ ਕੋਈ ਮਨ ਨਹੀਂ ਕਰਦਾ ਵੀ ਅਸੀਂ ਦਿਖਾਗੇ ਵੀ ਆਹ ਕੰਮ ਆਏ ਆ, ਆਹ ਆਏ ਆ, ਵੀ ਸਾਰੇ ਤੁਸੀਂ ਰਲ ਮਿਲ ਕੇ ਚੱਲੋ ਤਾਂ ਬੋਲਣ ਦੀ ਕਿਸੇ ਨੂੰ ਲੋੜ ਹੀ ਨਾ ਪਵੇ। ਬਾਕੀ ਅਸੀਂ ਕਿਸੇ ਨੂੰ ਗੱਲ ਲਾ ਕੇ ਨਹੀਂ ਕਹੀ ਸੀ, ਕਿਸੇ ਦੇ ਉੱਤੇ ਨਹੀਂ ਵੀਡੀਓ ਪਾਈ ਸੀ, ਉਹ ਕਿਸੇ ਦੇ ਮਤਭੇਦ ਹੁੰਦੇ ਆ, ਉਹ ਅਗਲਾ ਆਪਦੇ ਆਪ ਹੀ ਕਹਿ ਦਿੰਦਾ ਵੀ ਇਹ ਉਹ ਅਸੀਂ ਗੱਲ ਦੀ ਕਹਿੰਦੇ ਆ ਵੀ ਉਹ ਵੀਡੀਓ ਅਸੀਂ ਸਾਈਡ ਤੇ ਕਰਤੀ ਆ।
ਇਹ ਜਿਹੜੀ ਫਿਰਨੀ ਹੁੰਦੀ ਹੈ ਜਾਂ ਕੋਈ ਪਿੰਡ ਦੀ ਗਲੀ ਬਣਨੀ ਹੁੰਦੀ ਹੈ, ਕਿਸੇ ਇੱਕ ਘਰ ਦੀ ਨਹੀਂ ਹੁੰਦੀ। ਜੇ ਇੱਕ ਘਰ ਨੂੰ ਜਾ ਰਹੀ ਹੈ ਫਿਰ ਆਪਾਂ ਕਹਿ ਸਕਦੇ ਹਾਂ ਵੀ ਇਹਦਾ ਇਹ ਸਭ ਦੀ ਸਾਂਝਾ ਕੰਮ ਹੁੰਦਾ। ਜਿਹੜੀ ਉਹ ਫਿਰਨੀ ਹੈ ਇਕੱਲੇ ਮੇਰੇ ਘਰ ਨੂੰ ਨਹੀਂ ਆਉਣੀ ਜਾਂ ਇਕੱਲੇ ਰਾਜਿੰਦਰ ਦੇ ਘਰ ਨੂੰ ਨਹੀਂ ਆਉਣੀ। ਉਹ ਫਿਰਨੀ ਸ਼ੁਰੂ ਤੋਂ ਜਦੋਂ ਅਬਲੂ ਤੋਂ ਸਟਾਰਟ ਹੁੰਦੀ ਹੈ, ਉਹ ਪਹਿਲਾਂ ਬਾਈ ਗੋਰੇ ਦੇ ਘਰ ਤੋਂ ਲੈ ਕੇ, ਠੀਕ ਹੈ, ਉਦੋਂ ਚਾਚੇ ਕੌਰੇ ਦਾ, ਬਾਈ ਪੱਪੀ ਦਾ ਘਰ ਆ ਗਿਆ, ਸਾਡੇ ਘਰ ਆ ਗਏ, ਸੇਵਕ ਕੇ ਆ ਗਏ, ਉਦੋਂ ਅੱਗੇ ਬਾਈ ਡੀਸ਼ੇ ਦਾ ਆ ਗਿਆ, ਕੁਲਦੀਪ ਦਾ ਆ ਗਿਆ, ਤੇ ਬਾਈ ਪ੍ਰੀਤੇ ਕੇ ਘਰ ਆ ਗਏ, ਗੋਬਿੰਦੇ ਕੇ ਘਰ ਆ ਗਏ, ਉਦੋਂ ਇੱਧਰ ਮੁੜ ਜਾਂਦੇ ਗੁਰਸਾਹਿਬ ਮੈਂਬਰ ਦਾ ਘਰ ਆ ਗਿਆ, ਲੱਛ ਮੈਂਬਰ ਦਾ ਘਰ ਆ ਗਿਆ, ਠੀਕ ਹੈ, ਉਦੋਂ ਪ੍ਰਗਟ ਬਰਾੜ ਤੇ ਅਭੇਦ ਦਾ ਘਰ ਆ ਗਿਆ, ਉਦੋਂ ਅੱਗੇ ਪੱਪਾ ਸੈਕਟਰੀ ਆ ਗਿਆ, ਜਾਣੀ ਕਿ ਦਿਲਬਾਗ ਕਾ ਘਰ ਆ ਗਿਆ, ਉਦੋਂ ਗਾਹਾਂ ਤਾਏ ਕੈਲੇ ਕੇ ਘਰਾਂ ਨੂੰ ਪਈ ਜਾਂਦੀ ਹੈ, ਗਾਹਾਂ ਉਹ ਸੈਕਟਰੀ ਮੁੰਡਾ ਗੁਰਜੀਤ ਦਾ ਆ ਗਿਆ ਘਰ, ਠੀਕ ਹੈ, ਬਾਬੇ ਮਹਿੰਦਰ ਦੇ ਘਰ ਤੀਕਰ, ਜਾਣੀ ਕਿ ਵੀ ਕੋਈ ਵੀ ਕਿਸੇ ਵੀ ਘਰ ਦਾ ਕੋਈ ਵੀ ਕੰਮ ਹੈ ਜਾਂ ਮੀਂਹ ਪੈ ਗਿਆ ਜਾਂ ਕੁਛ ਵੀ ਹੈ, ਕਿਤੇ ਗੱਡੀ ਲੈ ਕੇ ਜਾਣੀ ਹੈ, ਬੰਦਾ ਨਿਕਲ ਨਹੀਂ ਸਕਦਾ।
ਗੁਰਜੀਤ
ਠੀਕ ਹੈ।
ਹੁਣ ਇਹਨਾਂ ਦੇ ਬਾਹਰ ਗਏ ਛੱਪੜ ਆ, ਜੇ ਮੰਨ ਲਓ ਉੱਥੇ ਤੁਹਾਡੇ ਬਾਹਰ ਚੋਂ ਘਰ ਆ ਪੈ ਜੇ, ਤੁਹਾਡੇ ਘਰ ਲਾਂਘਾ ਹੈ ਨਹੀਂਗਾ,
ਹੂੰ। ਲੰਘ ਹੈ ਨਹੀਂ ਕਿਸੇ ਨੂੰ ਵੀ ਨਹੀਂ ਗਾਂਹ ਫਿਰਨੀ ਕਿਸੇ ਦੇ ਆ ਹੀ ਨਹੀਂ। ਵੀ ਸਾਡਾ ਮੇਨ ਮਕਸਦ ਇਹ ਹੈ ਵੀ ਜੇ ਕੋਈ ਪੰਚਾਇਤ, ਇਕੱਲੇ ਪੰਚਾਇਤ ਇੱਕ ਘਰ ਦੀ ਨਹੀਂ, ਪੰਚਾਇਤ ਪਿੰਡ ਦਾ ਥੰਮ ਹੈ, ਰਲ ਮਿਲ ਕੇ ਕੰਮ ਕਰਨਾ ਚਾਹੁੰਦੀ ਹੈ। ਜੇ ਚੰਗਾ ਕੰਮ ਕਰੋਗੇ ਪਿੰਡ ਦਾ ਸਵਰਗ ਬਣ ਜੂਗਾ, ਜੇ ਨਹੀਂ ਕੰਮ ਕਰੋਗੇ ਪਿੰਡ ਪਹਿਲਾਂ ਜਿੱਥੇ ਉਹ ਸੀ ਉੱਥੇ ਨਰਕ ਵਾਲਾ ਕੰਮ ਫੇਰ ਹੈਗਾ, ਠੀਕ ਹੈ ਨਾ। ਪਿਛਲੀ ਪੰਚਾਇਤ ਨੇ ਕੰਮ ਕਰਿਆ, ਜਿੰਨਾ ਕਰਿਆ ਬਹੁਤ ਕਰਿਆ, ਤੇ ਹੁਣ ਤੁਸੀਂ ਵੀ ਜੇ ਰਲ ਕੇ ਕਰੋਗੇ ਤਾਂ ਕੋਈ ਪਿੰਡ ਦਾ ਵਿਕਾਸ ਹੀ ਹੋਊਗਾ। ਹੁਣ ਜਿਵੇਂ ਜਾਂਦੇ ਹਾਂ ਅਸੀਂ ਮਹਿਮੇ ਜਾਂਦੇ ਹਾਂ ਜਾਂ ਕੋਈ ਹੋਰ ਪਿੰਡਾਂ ਜਾਂਦੇ ਹਾਂ, ਉਹਨਾਂ ਦੀਆਂ ਸੜਕਾਂ ਦੇਣੇ ਆ ਜਾਂ ਉਹਨਾਂ ਦੀਆਂ ਗਲੀਆਂ ਦੇਣੇ ਆ, ਤੇ ਜਾਣੀ ਕਿ ਭਾਵੇਂ ਕਿਸੇ ਨੇ ਬਣਾਇਆ ਪਿੰਡ, ਸਰਪੰਚ ਨੂੰ ਜਾਣਦੇ ਨੇ, ਮੈਂਬਰ ਨੂੰ ਜਾਣਦੇ ਨੇ, ਨਹੀਂ ਜਾਣਦੇ, ਆਪਾਂ ਇਹ ਕਹਿਣਾ ਵੀ ਇੱਥੋਂ ਦੇ ਸਰਪੰਚ ਦਾ ਬਹੁਤ ਕਿੱਡਾ, ਪੰਚਾਇਤ ਨੇ ਕਿੱਡਾ ਵਧੀਆ ਕੰਮ ਕਰਿਆ।
ਹੂੰ। ਹੁਣ ਆਪਣੇ ਪਿੰਡ ਆ, ਹੁਣ ਗ੍ਰਿਡ ਤੇ ਦਾਣਾ ਮੰਡੀ ਬਣਾਈ ਆ, ਆਪਾਂ ਬੰਤੇ ਦਾ ਹੁਣ ਤੱਕ ਨਾਂ ਚੱਲਦਾ ਨਾ ਵੀ ਗ੍ਰਿਡ ਤੇ ਦਾਣਾ ਮੰਡੀ ਭਈ ਬੰਤੇ ਨੇ ਲਿਆਂਦਾ।
ਹੂੰ। ਹੁਣ ਤੀਕਰ ਨਾ ਚੱਲ।
ਉਦੋਂ ਬਾਅਦ ਚਲੋ ਜੋ ਵੀ ਆਏ ਆ, ਚਲੋ ਸਰਕਾਰ ਰੱਖ ਲਓ, ਸਭ ਨੇ ਕੰਮ ਕਰਿਆ ਆਪਦੇ ਆਪਦੀ ਥਾਂ ਤੇ।
ਹੂੰ ਸਭ ਨੇ ਕੰਮ ਕਰਿਆ ਯਾਰ। ਹੁਣ ਉਹ ਪੁਲੀਆਂ ਸਪੂਰਨ ਸਰਪੰਚ ਨੇ ਪੁਲੀਆਂ ਬਣਾਈਆਂ ਸੀ, ਉਹਤੇ ਪੱਥਰ ਲਾਇਆ, ਉਹ ਅੱਜ ਤੀਕਰ ਚੱਲਦਾ। ਸਰਪੰਚ ਸਾਹਿਬ ਨੂੰ ਗੁਜ਼ਰੇ ਨੂੰ ਵੀ ਕਿੰਨਾ ਟਾਈਮ ਹੋ ਗਿਆ, ਕਹਿੰਦੇ ਵੀ ਉਹ ਸਰਪੰਚ ਨੇ ਮਿਹਨਤੀ ਕਰਾ ਕੇ ਕਰਾਇਆ ਸੀ, ਉਹ ਪੁਲੀਆਂ ਸਹੀ ਆਈਆਂ।
ਹਾਂ ਵੀ ਹਾਂ ਕਿੰਨਾ ਚਿਰ ਹੋ ਗਿਆ ਉਹ ਜੋ ਜਮਾ ਸਹੀ ਆਈ ਆ ਵੀ ਹਾਂ ਵੀ ਉਹਨੇ ਮਿਹਨਤੀ ਕਰਾ ਕੇ ਵੀ ਜਮਾ ਸਹੀ ਆਈ ਆ ਨਾ ਬੰਦੇ ਦਾ ਚੱਲਦਾ ਜਿੰਨਾ ਚਿਰ
ਠੀਕ ਹੈ। ਹਾਂ, ਜਿਹੜੇ ਵੀ ਕੋਈ ਵੀ ਚੰਗਾ ਕੰਮ ਕਰਦਾ ਯਾਰ, ਉਹ ਚ ਨਾਂ ਚੱਲਣਾ ਹੀ ਚੱਲਣਾ ਹੈ, ਠੀਕ ਹੈ ਨਾ? ਨਾਂ ਚੱਲਣ ਦਾ ਤਾਂ ਹੁਣ ਇਹ ਦੇਖੋ, ਗੁਰੂ ਗੋਬਿੰਦ ਸਿੰਘ ਵਰਗਿਆਂ ਨੇ ਆਪਦੇ ਪੁੱਤ ਬਾਰੇ, ਧਰਮ ਦੀ ਖਾਤਰ, ਕਿਸੇ ਵੀ ਧਰਮ ਦੀ ਖਾਤਰ ਬਾਰੇ, ਤਾਂ ਉਹਨਾਂ ਨੂੰ ਅੱਜ ਤੱਕ ਆਪਾਂ ਯਾਦ ਕਰ ਰਹੇ ਹਾਂ।
ਪਤਵਾਰ ਤੇ।
ਤੇ ਜਿਨ੍ਹਾਂ ਨੇ ਮਾੜੇ ਕੰਮ ਕਰੇ ਸੀ, ਉਹ ਤੁਹਾਨੂੰ ਪਤਾ ਹੀ ਅੱਜ ਕਿੱਥੇ ਹੈ।
ਹੂੰ ਤੁਸੀਂ ਆਪਦੇ ਆਪ ਦਾ ਰੁਤਬਾ ਸਾ ਪੰਚਾਇਤ ਦਾ ਉੱਚਾ ਰੱਖੋ ਨਾ, ਤੁਸੀਂ ਥੱਲੇ ਤਾਂ ਵੇਖੋ ਹੀ ਨਾ ਵੀ ਚੱਲ ਜਿਹੜਾ ਕੋਈ ਬੋਲੀ ਜਾਂਦਾ ਬੋਲੀ ਜਾਵੇ, ਤੁਸੀਂ ਆਪਦਾ ਕੰਮ ਕਰੋ, ਅਸੀਂ ਤੁਹਾਡੇ ਨਾਲ ਆ। ਸਾਨੂੰ ਭਾਵੇਂ ਤੁਸੀਂ ਜਿੱਥੇ ਮਰਜ਼ੀ ਕਹੋਗੇ, ਅਸੀਂ ਅੱਗੇ ਵੀ ਕਿਹਾ ਵੀ ਅਸੀਂ ਅੱਧੀ ਰਾਤ ਨੂੰ ਆ ਕੇ ਤੁਹਾਡੇ ਨਾਲ ਖੜਾਂਗੇ,
ਇਨਸਾਨੀਅਤ ਤੌਰ ਤੇ ਤੁਹਾਡੇ ਨਾਲ ਖੜੇ ਆ, ਠੀਕ ਹੈ।
ਹਾਂ
ਜਾਣੀ ਕਿ ਮੈਂਬਰ ਦੀ ਪਾਵਰ, ਸਰਪੰਚ ਦੀ ਪਾਵਰ ਵੱਖ ਹੁੰਦੀ ਹੈ, ਇੱਕ ਆਮ ਇਨਸਾਨ ਆਮ ਇਨਸਾਨ ਦੇ ਤੌਰ ਤੇ ਅਸੀਂ ਤੁਹਾਡੇ ਨਾਲ ਖੜ ਸਕਦੇ ਹਾਂ। ਸਾਨੂੰ ਕਿਤੇ ਮਰਜ਼ੀ ਜ਼ਰੂਰਤ ਹੈ ਦੱਸੋ।
ਬਾਕੀ ਹਾਂ ਬਾਕੀ ਇਹ ਗੱਲ ਕਹਿਣ ਦੀ ਲੋੜ ਨਹੀਂ ਵੀ ਸਰਪੰਚ ਉਹਦਾ ਜਾਂ ਸਰਪੰਚ ਉਹ, ਸਰਪੰਚ ਤੁਹਾਡੇ ਸਾਰਿਆਂ ਦਾ, ਅੱਠ ਤੁਸੀਂ ਨੌ ਮੈਂਬਰ ਹੋ, ਤੁਹਾਡੇ ਸਾਰਿਆਂ ਦਾ ਸਰਪੰਚ ਆ, ਇੱਕੋ ਜਿਹਾ ਤੁਹਾਡਾ ਉਹਦੇ ਤੇ ਅਧਿਕਾਰ ਆ, ਕੋਈ ਐ ਨਹੀਂ ਇੱਕ ਦਾ ਵੱਧ ਆ ਇੱਕ ਦਾ ਘੱਟ ਆ। ਉਹ ਆਪਦੇ ਆਪ ਆਪਾਂ ਮਨਾਂ ਚੋਂ ਉਹਨਾਂ ਕੁ ਥਾਂ ਨਾ ਨਾ ਬਣਾਓ। ਬਹੁਤ ਵਧੀਆ ਇਨਸਾਨ ਆ ਸਰਪੰਚ, ਸਾਰਿਆਂ ਦੀ ਗੱਲ ਵੀ ਸੁਣਦਾ, ਜੇ ਨਹੀਂ ਕੰਮ ਹੁੰਦਾ ਤਾਂ ਕਹੋ। ਆਪਾਂ ਐਂ ਕਹਿੰਦੇ ਆ ਵੀ ਆਪਦੇ ਆਪ ਨੂੰ ਤੁਸੀਂ ਦੂਜੇ ਮੈਂਬਰਾਂ ਨਾਲੋਂ ਵੱਖ ਨਾ ਕਰੋ ਵੀ ਉਹ ਮੈਂਬਰ ਆਏ ਆ ਜਾਂ ਜਾਂ ਸਾਰੇ ਇਕਜੁੱਟ ਹੋਵੋ, ਸਾਰੇ ਇਕੱਠੇ ਕੰਮ ਕਰੋ, ਸਾਨੂੰ ਵੀ ਸਵਾਦ ਆਵੇ ਵੀ ਹਾਂ ਯਾਰ ਪਿੰਡ ਦਾ ਕੰਮ ਹੋਈ ਜਾਂਦਾ।
ਹੂੰ ਮੈਂਬਰ ਕਿਸ ਮੈਂਬਰ ਕਿਸੇ ਨੂੰ ਕਿਸੇ ਇਕੱਲੇ ਘਰ ਨੇ ਨਹੀਂ ਬਣਾਇਆ ਹੁੰਦਾ। ਮੈਂਬਰ ਸਾਰੇ ਜਿਹੜੇ ਵੀਹ ਜਾਂ ਪੰਜਾਹ ਘਰ ਹੁੰਦੇ ਆ, ਉਹਨਾਂ ਨੇ ਰਲ ਕੇ ਤੁਹਾਨੂੰ ਐਡੀ ਵੱਡੀ ਜ਼ਿੰਮੇਵਾਰੀ ਦਿੱਤੀ ਹੁੰਦੀ ਹੈ।
ਹਾਂ
ਵੀ ਜ਼ਿੰਮੇਵਾਰੀ ਤਾਂ ਦਿੰਦੇ ਆ ਜਿਹਦੇ ਬੰਦੇ ਦੇ ਆਪਾਂ ਨੂੰ ਵਿਸ਼ਵਾਸ ਹੁੰਦਾ ਵੀ ਇਹ ਬੰਦਾ ਪਿੰਡ ਦਾ ਵਿਕਾਸ ਕਰੂਗਾ, ਠੀਕ ਹੈ। ਤੇ ਵੀ ਇਹ ਉਹ ਜ਼ਿੰਮੇਵਾਰੀ ਉਹ ਉਹ ਘਰਾਂ ਨੂੰ ਆਪਾਂ ਆਪਸ ਵਿੱਚ ਮਤਭੇਦ ਕਰਕੇ ਉਹਨਾਂ ਨੂੰ ਬਲੀ ਦਾ ਬੱਕਰਾ ਨਾ ਬਣਾਈਏ। ਇਹੀ ਸਾਡੀ ਤਾਂ ਇਹੀ ਬੇਨਤੀ ਹੈ ਵੀ ਰਲ ਮਿਲ ਕੇ ਪਿੰਡ ਦਾ ਵਿਕਾਸ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਖਾਲਸਾ ਵਾਹਿਗੁਰੂ ਜੀ ਕੀ ਫਤਿਹ।